ਅੱਜ ਅਜਨਾਲਾ ਦਾਣਾ ਮੰਡੀ ਵਿੱਚ ਲੇਬਰ ਯੂਨੀਅਨ ਦੀ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਤੇ ਚਰਚਾ ਹੋਈ। ਇਸ ਮੌਕੇ ਅਜਨਾਲਾ ਲੇਬਰ ਯੂਨੀਅਨ ਦੇ ਪ੍ਰਧਾਨ ਮੰਗਤ ਮਸੀਹ ਨੇ ਦੱਸਿਆ ਕਿ ਅਸੀਂ ਪੂਰਾ ਦਿਨ ਆਪਣਾ ਕੰਮ ਕਰਦੇ ਹਾਂ, ਜਿਵੇਂ ਕਿ ਛਣਾਈ, ਤੁਲਾਈ, ਪੱਖਾ ਲਾਉਣ ਦਾ ਕੰਮ ਕਰਦੇ ਹਾਂ। ਰਾਤ ਨੂੰ ਸਾਨੂੰ ਟਰੱਕ ਲੋਡ ਕਰਨੇ ਪੈਂਦੇ ਹਨ। ਰਾਤ ਲੋਡਿੰਗ ਕਰਨ ਤੋਂ ਬਾਅਦ ਅਸੀਂ ਦਿਨੇ ਆਪਣਾ ਕੰਮ ਨਹੀਂ ਕਰ ਪਾਉਂਦੇ। ਯੂਨੀਅਨ ਦੇ ਪ੍ਰਧਾਨ ਨੇ ਦੱਸਿਆ ਕਿ ਦੂਸਰੀਆਂ ਮੰਡੀਆਂ ਦੇ ਬਰਾਬਰ ਸਾਨੂੰ ਲੇਬਰ ਵੀ ਘੱਟ ਦਿੱਤੀ ਜਾਂਦੀ ਹੈ। ਅਸੀਂ ਸੈਲਰ ਮਾਲਕਾਂ ਨੂੰ ਅਪੀਲ ਕਰਦੇ ਹਾਂ ਕਿ ਆਪਣੀ ਲੇਬਰ ਦਾ ਪ੍ਰਬੰਧ ਕਰਕੇ ਆਓ, ਅਸੀਂ ਲੋਡਿੰਗ ਨਹੀਂ ਕਰਾਂਗੇ। ਜੇ ਲੋਡਿੰਗ ਕਰਾਉਣੀ ਹੈ ਤਾਂ ਇਸ ਤੋਂ ਜੋ ਬਾਕੀ ਮੰਡੀਆਂ ਵਿੱਚ ਲੇਬਰ ਦਿੱਤੀ ਜਾਂਦੀ ਹੈ, ਸਾਨੂੰ ਵੀ ਸੇਮ ਦਿੱਤੀ ਜਾਵੇ। ਮੀਟਿੰਗ ਉਪਰੰਤ ਆੜ੍ਹਤੀ ਯੂਨੀਅਨ ਦੇ ਪ੍ਰਧਾਨ ਸਤਬੀਰ ਸਿੰਘ ਨੂੰ ਸੇਲਰ ਮਾਲਕ ਦੇ ਨਾਮ ਤੇ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਵਿੱਚ ਉਹਨਾਂ ਦੱਸਿਆ ਕਿ ਲੋਡਿੰਗ ਨਹੀਂ ਕਰਾਂਗੇ, ਜੇ ਲੋਡਿੰਗ ਕਰਾਉਣੀ ਹੈ ਤਾਂ ਸਾਡਾ ਰੇਟ ਵਧਾਇਆ ਜਾਵੇ। ਪ੍ਰਧਾਨ ਸਤਬੀਰ ਸਿੰਘ ਨੇ ਆਖਿਆ ਕਿ ਇਹ ਮੰਗ ਪੱਤਰ ਸੇਲਰ ਮਾਲਕਾਂ ਤੱਕ ਪਹੁੰਚਦਾ ਕੀਤਾ ਜਾਵੇਗਾ, ਇਹਨਾਂ ਦੀਆਂ ਮੁਸ਼ਕਲਾਂ ਧਿਆਨ ਵਿੱਚ ਲਿਆਂਦੀਆਂ ਜਾਣਗੀਆਂ ਅਤੇ ਮੁਸ਼ਕਲਾਂ ਦਾ ਹੱਲ ਵੀ ਕੀਤਾ ਜਾਵੇਗਾ।
ਮੰਗਾ ਜੋ ਪ੍ਰਧਾਨ ਅਜਨਾਲਾ ਮੰਡੀ ਲੇਬਰ ਯੂਨੀਅਨ ਔਰ ਤਹਿਸੀਲ ਅਜਨਾਲਾ ਤੋਂ ਆਪਾਂ ਬੋਲਣ ਦੇ ਹਾਂ। ਮੇਨ ਪ੍ਰੋਬਲਮ ਸਾਡੀ ਇਹੋ ਹੀ ਆ ਕਿ ਲੇਬਰ ਦੀ, ਕਿ ਜਿਵੇਂ ਕਿ ਮੰਡੀਆਂ 'ਚ ਆਲਰੇਡੀ ਚੱਲਦੀ ਆ ਲੇਬਰ, ਔਰ ਲੋਡਿੰਗ ਦੀ ਬਹੁਤ ਜ਼ਿਆਦਾ ਸਾਨੂੰ ਮੁਸ਼ਕਲ ਆ, ਕਿਉਂਕਿ ਬਾਰਾਂ ਕੁ ਵਜੇ ਤੱਕ ਤਕਰੀਬਨ ਮਾਲ ਸਾਫ਼ ਕਰਕੇ, ਸਾਫ਼ ਸੁਥਰਾ ਕਰਕੇ, ਭਰ ਕੇ ਲੋਡਿੰਗ ਕਰੀਦੀ ਆ, ਉਹ ਸਾਰੀ ਰਾਤ ਹੀ ਲੰਘ ਜਾਂਦੀ ਆ। ਇਹਦੇ ਕਰਕੇ ਇਹ ਆ ਵੀ ਲੇਬਰਾਂ ਭੱਜ ਜਾਂਦੀਆਂ ਨੇ ਔਰ ਕੰਮ ਸਾਡੇ ਉੱਥੇ ਦੇ ਉੱਥੇ ਖੜ੍ਹੇ ਰਹਿੰਦੇ ਨੇ। ਮੇਨ ਚੀਜ਼ ਇਹੀ ਆ ਕਿ ਜਿਹੜੀ ਲੋਡਿੰਗ ਦਾ ਕੰਮ ਸਾਡੇ ਕੋਲੋਂ ਬਿਲਕੁਲ ਸਾਡੇ ਸਾਰੇ ਭਰਾ, ਚੌਧਰੀ ਭਰਾ ਜੋ ਇੱਥੇ ਲੇਬਰ ਦਾ ਕੰਮ ਕਰਦੇ ਨੇ ਔਰ ਮੇਨ ਲੇਬਰਾਂ ਦੇ ਮਤਲਬ ਮੋਹਤਬਰ ਨੇ, ਔਰ ਇਹੀ ਆ ਕਿ ਲੇਬਰ ਦੀ ਬਹੁਤ ਜ਼ਿਆਦਾ ਮੁਸ਼ਕਲ ਆ ਵੀ ਆਪਾਂ ਲੋਡਿੰਗ ਨਹੀਂ ਕਰ ਸਕਦੇ। ਜਿੰਨੇ ਵੀ ਪਰਚੇਜਰ ਨੇ, ਜਿਵੇਂ ਲਾ ਲਓ ਵੀ ਰਵੀ ਮਤਲਬ ਕੁੰਦਰਾ ਜੀ ਨੇ, ਸਨੀ ਕੁੰਦਰਾ ਜੀ ਨੇ, ਰਵੀ ਭਾਜੀ ਨੇ, ਸਤਵੀਰ ਸ਼ਰਮਾ ਜੀ ਨੇ, ਗਗਨ ਭਾਜੀ ਨੇ, ਬੋਬੀ ਆ, ਸਤੀਸ਼ ਆ, ਇਹ ਸਾਰੇ ਦਲਾਲ ਨੇ। ਹੋਰ ਵੀ ਕੋਈ ਨਵਾਂ ਆਉਂਦਾ ਆ, ਹਰਜੀਤ ਭਾਜੀ ਸੈਲਰ ਵਾਲੇ, ਹੋਰ ਵੀ ਕੋਈ ਨਵਾਂ ਆਉਂਦਾ ਤੇ ਉਹ ਇਹ ਵੀ ਸੁਣ ਲਏ ਵੀ ਅਸੀਂ ਲੋਡਿੰਗ ਬਿਲਕੁਲ ਨਹੀਂ ਕਰਨੀ, ਸਾਡੇ ਹੱਥ ਖੜ੍ਹੇ ਜੋ, ਕਿਉਂਕਿ ਅਸੀਂ ਸਿਰਫ ਆਪਣਾ ਹੀ ਕੰਮ ਕਰ ਸਕਦੇ ਹਾਂ। ਜੇ ਨਹੀਂ ਤੇ ਰੇਟ ਦਾ ਫਰਕ ਵੇਖ ਲਓ, ਅੰਮ੍ਰਿਤਸਰ ਮੰਡੀ ਦਾ ਤੇ ਫਤਿਹਗੜ੍ਹ ਮੰਡੀ ਦਾ ਬਹੁਤ ਜ਼ਿਆਦਾ ਫਰਕ ਆ। ਇੱਥੇ ਸਾਰਾ ਦੋ ਢਾਈ ਰੁਪਈਏ ਤੋੜਾ ਦੇਣ ਡੇ ਆ, ਉੱਥੇ ਪੰਜ ਰੁਪਈਏ ਲੋਡਿੰਗ ਆ, ਦੋ ਰੁਪਈਏ ਡਾਲਾ ਆ, ਸੱਤ ਰੁਪਈਏ ਘੱਟੋ ਘੱਟ ਬੋਰੀ ਬੈ- ਬੈਠਦੀ ਆ। ਇੱਥੇ ਸਾਨੂੰ ਦੋ ਢਾਈ ਰੁਪਈਏ ਦੇਣ ਡੇ ਆ ਤੇ ਲੇਬਰਾਂ ਜਿਹੜੀਆਂ ਤਕਰੀਬਨ ਹੀ ਚੌਧਰੀ ਕੋਲੋਂ ਪਾ ਪਾ ਕੇ ਦੇਣ ਡੇ ਆ, ਤੇ ਐਕਾਂ ਕੁਛ ਨਹੀਂ ਬਚਿਆ ਸਾਡੇ। ਹਾਂਜੀ, ਲੇਬਰ ਆਉਂਦੀ ਨਹੀਂ ਆ, ਲੇਬਰ ਦੀ ਬਹੁਤ ਜ਼ਿਆਦਾ ਮੁਸ਼ਕਲ ਆ। ਜੇ ਆਪਾਂ ਬਿਲਕੁਲ ਕੰਮ ਨਹੀਂ ਕਰ ਸਕਦੇ, ਆਪਾਂ ਸਿਰਫ ਸ਼ਰਾਈ ਮਧਾਈ ਦਾ ਹੀ ਕੰਮ ਕਰ ਸਕਦੇ ਹਾਂ। ਬਾਕੀ ਦੋ ਮਹੀਨੇ, ਮਹੀਨਾ ਡੇਢ ਮਹੀਨਾ ਇਹ ਪਹਿਲਾਂ ਹੀ ਮਤਲਬ ਉਹਨਾਂ ਨੂੰ ਦੱਸ ਦਿੱਤਾ ਗਿਆ ਆ ਵੀ ਆਪਣੇ ਲੇਬਰਾਂ ਦਾ ਇੰਤਜ਼ਾਮ ਕਰਕੇ ਆਉਣ ਇੱਥੇ ਮੰਡੀ ਦੇ ਵਿੱਚ। ਬਾਕੀ ਤਕਰੀਬਨ ਆਪਾਂ ਲੋਡਿੰਗ ਨਹੀਂ ਕਰਨੀ। ਉਹ ਆਪਣਾ ਰੇਟ ਵਧਾਉਣ, ਜੋ ਫਤਿਹਗੜ੍ਹ ਮੰਡੀ ਦਾ ਸਾਨੂੰ ਵਿਖਾਉਣ ਰੇਟ, ਉੱਥੋਂ ਦਾ ਆਪਾਂ ਸੱਦ ਲੈਂਦੇ ਹਾਂ ਪ੍ਰਧਾਨ ਜੋ ਲੇਬਰ ਯੂਨੀਅਨ ਦਾ ਜਾਂ ਆੜ੍ਹਤੀ ਆ ਤੇ ਜਾਂ ਅੰਮ੍ਰਿਤਸਰ ਦਾ, ਉਹ ਵੀ ਆਪਾਂ ਬੁਲਾ ਲੈਂਦੇ, ਚਿੱਠੀਆਂ ਮੰਗਵਾ ਲੈਂਦੇ ਜੋ ਉਹਨਾਂ ਦੇ ਐਗਰੀਮੈਂਟ ਹੋਏ ਨੇ ਵੀ ਕੀ ਲੇਬਰਾਂ ਨੂੰ ਦਿੰਦੇ ਨੇ ਉਹ, ਤੇ ਉਹੀ ਸਾਡਾ ਰੇਟ ਆ ਜੋ ਸਾਡੇ ਨਾਲ ਆ ਕੇ ਇੱਥੇ ਬੈਠ ਕੇ ਗੱਲ ਕਰਨ। ਤੇ ਆਪਾਂ ਮਤਲਬ ਚਲੋ ਠੀਕ ਆ, ਬਾਹਰੋਂ ਜੋ ਟਾ ਸਕਦੇ ਆ, ਜੇ ਰੇਟ ਵਧੇ ਤੇ ਉਹਨਾਂ ਦਾ ਕੰਮ ਕਰ ਸਕਦੇ ਆ, ਤੇ ਜਿਹੜੀ ਸ਼ਾਮ ਨੂੰ ਪੇਮੈਂਟ ਉਹ ਨਗਦ ਦੇਣ, ਕਿਉਂਕਿ ਪੇਮੈਂਟ ਇਸ ਤਰ੍ਹਾਂ ਹੀ ਫਤਿਹਗੜ੍ਹ ਚੱਲਣ ਡਈ ਆ, ਇਸ ਤਰ੍ਹਾਂ ਹੀ ਅੰਮ੍ਰਿਤਸਰ ਚੱਲਣ ਡਈ ਆ। ਤਕਰੀਬਨ ਜਿੰਨੀ ਲੋਡਿੰਗ ਉਹ ਕਰਦੇ ਨੇ, ਪੇਮੈਂਟ ਸ਼ਾਮ ਨੂੰ ਉਹ ਨਗਦ ਦਿੰਦੇ ਨੇ ਸਾਰੀ।
ਇਹੀ ਸਾਡੀ ਬੇਨਤੀ ਆ ਕਿ ਵੀ ਆਪਾਂ ਲੋਡਿੰਗ ਨਹੀਂ ਕਰ ਸਕਦੇ। ਬਾਕੀ ਜਿਹੜੇ ਪ੍ਰਧਾਨ ਨੇ ਇੱਥੋਂ ਦੇ, ਯਾਨੀ ਕਿ ਆੜਤੀ ਯੂਨੀਅਨ ਦੇ, ਸਤਬੀਰ ਭਾਜੀ, ਹਰਿੰਦਰ ਭਾਜੀ, ਉਹ ਤਕਰੀਬਨ ਮਾਂ ਨੇ ਇੱਥੋਂ ਦੀ ਮਤਲਬ ਮੰਡੀ ਦੀ। ਅਸੀਂ ਉਹਨਾਂ ਅੱਗੇ ਵੀ ਰਿਕੁਐਸਟ ਆ, ਸਾਡੀ ਬੇਨਤੀ ਆ ਵੀ ਸਾਡਾ ਸਾਥ ਦਿੱਤਾ ਜਾਵੇ। ਬਿਲਕੁਲ ਸਾਡੇ ਵੱਸ ਦਾ ਰੋਗ ਇਹ ਨਹੀਂ ਰਿਹਾ, ਕਿਉਂਕਿ ਲੇਬਰਾਂ ਬਹੁਤ ਜ਼ਿਆਦਾ ਖਰਾਬ ਕਰਦੀਆਂ ਨੇ, ਕਿਉਂਕਿ ਫਿਰ ਟਰਾਲੀਆਂ ਇਸ ਤਰ੍ਹਾਂ ਖੜ੍ਹੀਆਂ ਰਹਿਣਗੀਆਂ ਜੇ ਲੇਬਰ ਨਾ ਕੰਮ ਕਰੇਗੀ। ਤੇ ਆਪਾਂ ਤਾਂ ਸਿਰਫ ਇਹੀ ਕੰਮ ਕਰ ਸਕਦੇ ਹਾਂ ਵੀ ਲੋਡਿੰਗ ਨਹੀਂ ਸਾਡੇ ਕੋਲ ਹੋਣੀ।
ਅਜਨਾਲਾ ਮੰਡੀ ਅਨਾਜ ਮੰਡੀ ਮਜ਼ਦੂਰ ਯੂਨੀਅਨ ਅਜਨਾਲਾ ਦੇ ਅਸੀਂ ਇਹਨਾਂ ਦੇ ਨਾਲ, ਪ੍ਰਧਾਨ ਸਾਹਿਬ ਹੋਰਾਂ ਦੇ ਨਾਲ ਹੀ ਆ, ਆਗੂ ਬੰਦੇ ਮੰਡੀ ਦੇ। ਇਹੋ ਹੀ ਬੇਨਤੀ ਜਿਹੜੀ ਪ੍ਰਧਾਨ ਸਾਹਿਬ ਹੋਰਾਂ ਕੀਤੀ ਆ, ਉਹਦੇ ਬਾਬਤ ਗੱਲ ਕਰਦੇ ਸਾਰੇ ਸਾਰੇ ਭੈਣ ਭਰਾਵਾਂ ਦੀ ਸਹਿਮਤੀ ਨਾਲ ਸਾਰੇ ਇਕੱਠ ਇਕੱਠਾ ਹੋਇਆ ਸਾਰੇ ਮੰਡੀ ਦਾ। ਇਹੋ ਹੀ ਪ- ਸਾਰਾ ਬੇਨਤੀ ਅਨਾਜ ਮੰਡੀ ਮਜ਼ਦੂਰ ਯੂਨੀਅਨ ਦੇ ਆੜ੍ਹਤੀਆਂ ਅਗਾੜੀ ਬੇਨਤੀ ਕੀਤੀ ਆ, ਪਰਚੇਜਰਾਂ ਅਗਾੜੀ ਬੇਨਤੀ ਕੀਤੀ ਆ ਕਿ ਸਾਡੇ ਕੋਲ ਲੇਬਰ ਦਾ ਕੋਈ ਪ੍ਰਬੰਧ ਨਹੀਂ ਹੈਗਾ, ਕਿ ਸਾਨੂੰ ਲੋਡਿੰਗ ਜਿਹੜੀ ਉਹ ਸਾਡੀ ਕੋਈ ਨਹੀਂ ਕਰ ਸਕਦੇ। ਲੋਡਿੰਗ ਆਪਣੀ ਦਲਾ- ਜਿਹੜੇ ਪਰਚੇਜਰ ਨੇ ਆਪਣੀ ਆਪ ਕਰਨ।
ਵੀਰ ਸਿੰਘ ਸੰਧੂ, ਪ੍ਰਧਾਨ ਆੜਤੀ ਯੂਨੀਅਨ ਮੰਡੀ ਅਜਨਾਲਾ। ਅੱਜ ਹੀ ਲੇਬਰ ਵੱਲੋਂ, ਲੇਬਰ ਪ੍ਰਧਾਨ ਮੰਗਤ ਮਸੀਹ ਵੱਲੋਂ ਸਾਨੂੰ ਮੰਗ ਪੱਤਰ ਦਿੱਤਾ ਗਿਆ ਜੀ, ਜੋ ਲੋਡਿੰਗ ਝੋਨੇ ਪ੍ਰਤੀ ਲੋਡਿੰਗ ਹੈ ਜੀ। ਤਾਂ ਮਸਲਾ ਤੇ ਇੱਕ ਤੇ ਸਾਨੂੰ ਕਹਿੰਦੇ ਆ ਕਿ ਸਾਡੇ ਕੋਲ ਲੋਡਿੰਗ ਵਾਸਤੇ ਲੇਬਰ ਬਹੁਤ ਘੱਟ ਆ। ਇੱਕ ਦੂਜਾ ਇਹ ਆ ਕਿ ਲੇਬਰ ਦੀ ਜਿਹੜੀ ਆ ਲੋਡਿੰਗ ਦੀ ਲੇਬਰ ਜਿਹੜੀ ਆ ਉਹ ਬਹੁਤ ਘੱਟ ਸੈਲਰਾਂ ਵੱਲੋਂ ਦਿੱਤੀ ਜਾਂਦੀ ਆ। ਜੋ ਇਹਨਾਂ ਮੰਗ ਪੱਤਰ ਦਿੱਤਾ ਕਿ ਜੋ ਵੀ ਅੱਗੇ ਸੈਲਰਾਂ ਨੂੰ ਦੱਸਾਂਗੇ ਇਹਦੇ ਬਾਰੇ। ਜੋ ਬਾਕੀ ਮੰਡੀਆਂ 'ਚ ਲੋਡਿੰਗ ਹੈ, ਇਹਨਾਂ ਦੇ ਮੁਤਾਬਕ ਇਹ ਆ ਕਿ ਫਤਿਹਗੜ੍ਹ ਚੂੜੀਆਂ ਅਤੇ ਅੰਮ੍ਰਿਤਸਰ ਮੰਡੀ 'ਚ ਜਿਹੜੀ ਲੋਡਿੰਗ ਆ ਉਹ ਵੱਧ ਦਿੱਤੀ ਜਾਂਦੀ ਆ। ਉਹਦੇ ਬਾਰੇ ਪਤਾ ਕਰਕੇ ਜਿੰਨੀ ਉੱਥੇ ਲੋਡਿੰਗ ਹੋਊਗੀ, ਇਹਨਾਂ ਦੀ ਵੀ ਕੀਤੀ ਜਾਏਗੀ।